ਸਾਹਮਣੇ ਆਈਆਂ ਨੇ, ਜਿੱਥੇ ਕਿ ਅੰਡਰ ਬ੍ਰਿਜ ਤੇ ਇਹ ਬੱਸ ਜਿਹੜੀ ਹੈ ਡੁੱਬੀ ਹੋਈ ਵਿਖਾਈ ਦੇ ਰਹੀ ਹੈ। ਪਹਿਲੀ ਵਾਰ ਪਏ ਮੀਂਹ ਨੇ ਜਿਹੜਾ ਹੈ ਦਿੱਲੀ ਦੇ ਹਾਲਾਤ ਬਿਆਨ ਕਰ ਦਿੱਤੇ ਨੇ, ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ ਕਿ ਹਾਲਾਤ ਇਸ ਵੇਲੇ ਬਣੇ ਹੋਏ ਨੇ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਜਿਹੜੀ ਹੈ ਡੁੱਬ ਚੁੱਕੀ ਹੈ। ਹਾਲਾਂਕਿ ਲੋਕ ਇਸ ਵੇਲੇ ਤਰਾਹੀ ਤਰਾਹੀ ਕਰਦੇ ਹੋਏ ਵਿਖਾਈ ਦੇ ਰਹੇ ਨੇ। ਬੱਸ ਦੇ ਨਾਲ ਹੋਰ ਵੀ ਕਈ ਵਾਹਨ ਜਿਹੜੇ ਆ ਡੁੱਬੇ ਹੋਏ ਵਿਖਾਈ ਦੇ ਰਹੇ ਨੇ। ਤਾਂ ਹਾਲਾਂਕਿ ਇੱਕ ਦਿਨ ਦੇ ਪਏ ਮੀਂਹ ਦੇ ਬਾਅਦ ਇਹ ਹਾਲਾਤ ਬਣੇ ਨੇ। ਜੇਕਰ ਮਾਨਸੂਨ ਨੂੰ ਲੈ ਕੇ ਜੋ ਅਲਰਟ ਜਾਰੀ ਕੀਤਾ ਹੈ, ਜੇਕਰ ਉਸ ਦਿਨ ਲਗਾਤਾਰ ਮੀਂਹ ਪੈਂਦੇ ਰਹੇ ਤਾਂ ਦਿੱਲੀ ਦਾ ਹਾਲ ਕੀ ਹੋਏਗਾ? ਜਿੱਥੇ ਇੱਕ ਪਾਸੇ ਦਿੱਲੀ ਏਅਰਪੋਰਟ ਉੱਤੇ ਵੱਡਾ ਹਾਦਸਾ ਵਾਪਰਿਆ ਹੈ, ਤਾਂ ਅਜਿਹੇ ਦੇ ਵਿੱਚ ਪਾਣੀ ਹੀ ਪਾਣੀ ਦਿੱਲੀ ਦੇ ਚਾਰੇ ਪਾਸੇ ਹੋਇਆ ਵਿਖਾਈ ਦੇ ਰਿਹਾ ਹੈ। ਗੱਡੀਆਂ ਤੈਰ ਰਹੀਆਂ ਨੇ, ਲੋਕ ਕਿਸ਼ਤੀਆਂ ਲੈ ਕੇ ਸੜਕਾਂ ਦੇ ਉੱਤੇ ਨਿਕਲੇ ਨੇ, ਕਿਉਂਕਿ ਮੋਟਰਸਾਈਕਲ ਤੇ ਕਾਰਾਂ ਤਾਂ ਇਸ ਵੇਲੇ ਖਰਾਬ ਹੋ ਜਾਣਗੀਆਂ ਤੇ ਅਜਿਹੇ ਦੇ ਵਿੱਚ ਲੋਕਾਂ ਨੇ ਕਿਸ਼ਤੀਆਂ ਕੱਢ ਲਈਆਂ ਨੇ ਆਪੋ ਆਪਣੇ ਘਰਾਂ ਤੋਂ। ਅਬ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇੰਨਾ ਜ਼ਿਆਦਾ ਪਾਣੀ ਖੜਿਆ ਹੋਇਆ ਹੈ ਕਿ ਬੱਸ ਵੀ ਅੱਧੀ ਡੁੱਬੀ ਹੋਈ ਵਿਖਾਈ ਦੇ ਰਹੀ ਹੈ। ਇੱਕ ਕਾਰ ਸੇਵਾ ਵਾਲੀ ਬੱਸ ਹੈ ਜਿਹੜੀ ਕਿ ਡੁੱਬੀ ਹੋਈ ਵਿਖਾਈ ਦੇ ਰਹੀ ਹੈ। ਉਸ ਤੋਂ ਇਲਾਵਾ ਦੋ ਤੋਂ ਤਿੰਨ ਹੋਰ ਵਾਹਨ ਨੇ ਜਿਹੜੇ ਕਿ ਅੰਡਰ ਬ੍ਰਿਜ ਦੇ ਵਿੱਚ ਫਸੇ ਹੋਏ ਵਿਖਾਈ ਦੇ ਰਹੇ ਨੇ। ਲੋਕ ਕਾਫੀ ਜ਼ਿਆਦਾ ਪਰੇਸ਼ਾਨ ਨੇ ਕਿ ਆਖਿਰਕਾਰ ਕਿਵੇਂ ਇਹ ਪਾਣੀ ਜਿਹੜਾ ਹੈ ਬਾਹਰ ਕੱਢਿਆ ਜਾਏਗਾ। ਲੋਕਾਂ ਦੀਆਂ ਮੁਸੀਬਤਾਂ ਘਟਣ ਦਾ ਨਾਮ ਨਹੀਂ ਲੈ ਰਹੀਆਂ। ਹਾਲਾਂਕਿ ਮਾਨਸੂਨ ਦੀ ਐਂਟਰੀ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਭਾਰੀ ਮੀਂਹ ਦੀ ਸੰਭਾਵਨਾ ਜਤਾਈ ਗਈ ਹੈ। ਹਾਲਾਤ ਇਹ ਬਣੇ ਪਏ ਨੇ ਕਿ ਹੁਣ ਇਸ ਬੱਸ ਨੂੰ ਪਾਣੀ ਦੇ ਵਿੱਚੋਂ ਕੱਢਣ ਦੇ ਲਈ ਕ੍ਰੇਨ ਤੱਕ ਬੁਲਾ ਲਈ ਗਈ ਹੈ। ਲੋਕ ਇਕੱਠਾ ਹੋਏ ਪਏ ਨੇ ਕਿ ਆਖਿਰਕਾਰ ਕਿਵੇਂ ਇੱਕ ਤੋਂ ਬਾਅਦ ਇੱਕ ਕਈ ਵਾਹਨ ਇਸ ਵੇਲੇ ਇਸ ਮੀਂਹ ਦੇ ਪਾਣੀ ਦੇ ਵਿੱਚ ਫਸੇ ਹੋਏ ਵਿਖਾਈ ਦੇ ਰਹੇ ਨੇ। ਤਾਂ ਜੋ ਹੈ ਰੱਸੀਆਂ ਦੇ ਨਾਲ ਇਸ ਬੱਸ ਦੇ ਵਿੱਚ ਜੋ ਸਵਾਰੀਆਂ ਨੇ ਉਹਨਾਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਦਾ ਸਮਾਨ ਸਾਰਾ ਭਿੱਜ ਚੁੱਕਿਆ ਹੈ। ਤਰਾਹੀ ਤਰਾਹੀ ਲੋਕ ਇਸ ਵੇਲੇ ਕਰਦੇ ਹੋਏ ਵਿਖਾਈ ਦੇ ਰਹੇ ਨੇ ਕਿ ਕਿਵੇਂ ਜਿਹੜਾ ਹੈ ਸਵਾਰੀਆਂ ਦੇ ਨਾਲ ਭਰੀ ਹੋਈ ਬੱਸ ਹੀ ਜਿਹੜੀ ਹੈ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਜਾਂਦੀ ਹੈ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਉਹ ਵੀ ਤਸਵੀਰਾਂ ਦਿਖਾਵਾਂਗੇ ਕਿ ਕਿਵੇਂ ਟਿਊਬਸ ਲਿਆਂਦੀਆਂ ਗਈਆਂ ਨੇ ਤਾਂ ਕਿ ਇਸ ਬੱਸ ਦੇ ਵਿੱਚ ਜੋ ਸਵਾਰੀਆਂ ਨੇ ਉਹਨਾਂ ਨੂੰ ਬਾਹਰ ਕੱਢਿਆ ਜਾ ਸਕੇ। ਰੱਸੀਆਂ ਦੀ ਮਦਦ ਦੇ ਨਾਲ, ਟਿਊਬਸ ਦੀ ਮਦਦ ਦੇ ਨਾਲ ਇਹਨਾਂ ਨੂੰ ਬਾਹਰ ਕੱਢਣ ਦੀਆਂ ਸਵਾਰੀਆਂ ਨੂੰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸਮਾਨ ਇਹਨਾਂ ਸਵਾਰੀਆਂ ਦਾ ਬੱਸ ਦੇ ਵਿੱਚ ਪਿਆ ਹੈ ਜਿਹੜਾ ਕਿ ਸਾਰਾ ਗਿੱਲਾ ਹੋ ਚੁੱਕਿਆ ਹੈ। ਤਾਂ ਉਹ ਤਸਵੀਰ ਵੀ ਜ਼ਰੂਰ ਦਿਖਾਣੇ ਆ ਕਿ ਕਿਵੇਂ ਇਹਨਾਂ ਸਵਾਰੀਆਂ ਦਾ ਰੈਸਕਿਊ ਕੀਤਾ ਜਾ ਰਿਹਾ ਹੈ ਜਿਹੜੇ ਕਿ ਇਸ ਅੰਡਰ ਬ੍ਰਿਜ ਦੇ ਵਿੱਚ ਫਸੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਮੌਕੇ ਦੀਆਂ ਤਸਵੀਰਾਂ ਨੇ, ਕ੍ਰੇਨ ਬੁਲਾਈ ਗਈ ਹੈ ਇਸ ਬੱਸ ਨੂੰ ਬਾਹਰ ਕੱਢਣ ਦੇ ਲਈ ਤੇ ਦੂਜੇ ਪਾਸੇ ਰੱਸੀਆਂ ਅਤੇ ਟਿਊਬਸ ਦੀ ਮਦਦ ਦੇ ਨਾਲ ਸਵਾਰੀਆਂ ਨੂੰ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।